ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਭੱਟਾਂ ਦੀ ਬਾਣੀ ਦਾ ਵੇਰਵਾ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨੇ ਨੇ ਕਿ ਗੁਰਬਾਣੀ ਦੇ ਵਿੱਚ ਜੋ ਭੱਟਾਂ ਦੇ ਸਵਈਏ ਆ ਰਹੇ ਨੇ, ਕਿਉਂਕਿ ਟੋਟਲ 11 ਭੱਟ ਨੇ। 11 ਭੱਟਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ, ਜੋ 1385 ਅੰਗ ਤੋਂ ਸ਼ੁਰੂ ਹੁੰਦੇ ਨੇ। ਸੋ ਅੱਜ ਆਪਾਂ ਇਹ ਵਿਚਾਰ ਕਰਨੀ ਹੈ ਕਿ ਕਿਹੜੇ ਸਵਈਏ ਦੇ ਵਿੱਚ ਕਿਹੜੇ ਭੱਟ ਦੀ ਬਾਣੀ ਆਈ ਹੈ, ਕਿੰਨੇ ਸਵਈਏ ਆਏ ਨੇ, ਕਿਹੜੇ ਭੱਟ ਦੇ ਕਿਹੜੇ ਸਵਈਆਂ ਦੇ ਵਿੱਚ ਬਾਣੀ ਆਈ ਹੈ। ਹੁਣ ਜਿਵੇਂ ਸਵਈਏ ਮਹੱਲੇ ਪਹਿਲੇ ਕੇ ਸ਼ੁਰੂ ਹੁੰਦੇ ਆ, ਸਵਈਏ ਮਹੱਲੇ ਪਹਿਲੇ ਕੇ, ਉੱਥੇ ਕਲ ਸਹਾਰ ਜੀ ਜਿਹੜੇ ਭੱਟ ਨੇ, ਆਪਾਂ ਨਾਲ ਭੱਟਾਂ ਦੇ ਨਾਮ ਵੀ ਸਰਵਣ ਕਰਨੇ ਤੇ ਨਾਲ ਉਹ ਸਵਈਆਂ ਦਾ ਹਵਾਲਾ ਵੀ ਦੇਣਾ ਜਿਸ ਸਵਈਆਂ ਦੇ ਵਿੱਚ ਬਾਣੀ ਦਰਜ ਹੈ। ਕਲ ਸਹਾਰ ਜੀ, ਉਹਨਾਂ ਦੇ ਪਹਿਲੇ ਸਵਈਆਂ ਦੇ ਵਿੱਚ 10 ਸ਼ਬਦ ਆਏ ਨੇ, 10 ਸਵਈਏ ਉਹਨਾਂ ਨੇ ਉਚਾਰਨ ਕੀਤੇ ਨੇ ਕਲ ਸਹਾਰ ਜੀ ਨੇ ਪਹਿਲੇ ਸਵਈਆਂ ਦੇ ਵਿੱਚ। ਫਿਰ ਦੂਜੇ ਸਵਈਏ ਸ਼ੁਰੂ ਹੁੰਦੇ ਨੇ, ਉਹਨਾਂ ਦੇ ਵਿੱਚ ਵੀ 10 ਹੀ ਸ਼ਬਦ ਉਹਨਾਂ ਦੇ ਕਲ ਸਹਾਰ ਜੀ ਦੇ ਆਏ ਨੇ। ਫਿਰ ਤੀਜੇ ਸਵਈਏ, ਉਹਨਾਂ ਦੇ ਵਿੱਚ 9 ਸ਼ਬਦ ਆਏ ਨੇ ਕਲ ਸਹਾਰ ਜੀ ਦੇ, 9 ਸ਼ਬਦ। ਫਿਰ ਆ ਗਏ ਚੌਥੇ ਸਵਈਏ, ਸਵਈਏ ਮਹੱਲੇ ਚੌਥੇ ਕਿਸ ਤਰ੍ਹਾਂ ਆਉਂਦਾ ਨਾ, ਜਿਹੜੀਆਂ ਸੰਗਤਾਂ ਪਾਠ ਕਰਦੇ ਉਹਨਾਂ ਨੂੰ ਪਤਾ ਹੈ। ਚੌਥੇ ਸਵਈਏ ਜਿੱਥੇ ਸ਼ੁਰੂ ਹੁੰਦੇ ਨੇ, ਉਹਨਾਂ ਸ਼ਬਦਾਂ ਦੇ ਵਿੱਚ, ਸਵਈਆਂ ਦੇ ਵਿੱਚ ਜਿਹੜੇ 13 ਸ਼ਬਦ ਕਲ ਸਹਾਰ ਜੀ ਦੇ ਨੇ। ਦੁਬਾਰਾ ਫਿਰ ਆਪਾਂ ਰਿਪੀਟ ਕਰਦੇ ਹਾਂ, ਪਹਿਲੇ ਸਵਈਆਂ ਦੇ ਵਿੱਚ 10, ਦੂਜੇ ਸਵਈਆਂ ਵਿੱਚ 10, ਤੀਜੇ ਸਵਈਆਂ ਵਿੱਚ 9, ਚੌਥੇ ਸਵਈਆਂ ਵਿੱਚ 13 ਸ਼ਬਦ ਤੇ ਪੰਜਵੇਂ ਸਵਈਆਂ ਦੇ ਵਿੱਚ 12 ਸ਼ਬਦ ਆਏ ਨੇ ਕਲ ਸਹਾਰ ਜੀ ਦੇ। ਟੋਟਲ ਜਿਹੜੇ ਇਹ ਸ਼ਬਦ ਬਣ ਗਏ ਨੇ 10, 10, 20, 10 ਤੇ 9, 13 ਤੇ 12, ਇਹ 54 ਸ਼ਬਦ ਟੋਟਲ ਬਣਦੇ ਨੇ ਕਲ ਸਹਾਰ ਜੀ ਦੇ। ਅੱਗੇ ਆ ਗਿਆ ਜਾਲਪ ਭੱਟ, ਭੱਟ ਜਾਲਪ ਜੀ। ਉਹਨਾਂ ਦੇ ਸਵਈਏ ਨਾ ਪਹਿਲੇ ਸਵਈਆਂ ਵਿੱਚ ਨਾ ਦੂਜੇ ਸਵਈਆਂ ਦੇ ਵਿੱਚ ਬਾਣੀ ਆਉਂਦੀ ਏ। ਤੀਜੇ ਸਵਈਆਂ ਦੇ ਵਿੱਚ 5 ਸ਼ਬਦ ਆਉਂਦੇ ਨੇ। ਤੀਜੇ ਸਵਈਆਂ ਦੇ ਵਿੱਚ ਭੱਟ ਜਾਲਪ ਜੀ ਜਿਹੜੇ ਹੋਏ ਨੇ, ਉਹਨਾਂ ਦੇ ਸ਼ਬਦ ਆਏ ਨੇ 5 ਸ਼ਬਦ ਤੀਜੇ ਸਵਈਆਂ ਦੇ ਵਿੱਚ, ਹੋਰ ਕਿਸੇ ਸਵਈਆਂ ਦੇ ਵਿੱਚ ਉਹਨਾਂ ਦੀ ਬਾਣੀ ਨਹੀਂ ਆਈ। ਅੱਗੇ ਆ ਗਿਆ ਭੱਟ ਕੀਰਤ ਜੀ। ਭੱਟ ਕੀਰਤ ਜੀ ਪਹਿਲੇ ਸਵਈਆਂ ਦੇ ਵਿੱਚ, ਦੂਜੇ ਸਵਈਆਂ ਦੇ ਵਿੱਚ ਉਹਨਾਂ ਦੀ ਬਾਣੀ ਨਹੀਂ ਆਈ। ਤੀਜੇ ਸਵਈਆਂ ਦੇ ਵਿੱਚ 4 ਸ਼ਬਦ ਆਏ ਨੇ ਭੱਟ ਕੀਰਤ ਜੀ ਦੇ। ਤੀਜੇ ਸਵਈਆਂ ਦੇ ਵਿੱਚ 4 ਸ਼ਬਦ ਆਏ ਨੇ, ਚੌਥੇ ਸਵਈਆਂ ਵਿੱਚ 4 ਸ਼ਬਦ ਆਏ ਨੇ। ਟੋਟਲ ਇਹਨਾਂ ਦੇ ਸ਼ਬਦ ਬਣ ਗਏ ਨੇ 8।
ਅੱਠ ਸ਼ਬਦ ਆਏ ਨੇ ਤੀਜੇ ਸਵਈਆਂ ਦੇ ਵਿੱਚ ਤੇ ਚੌਥੇ ਸਵਈਆਂ ਦੇ ਵਿੱਚ ਭੱਟ ਕੀਰਤ ਜੀ ਦੀ ਬਾਣੀ ਆਈ ਹੈ। ਅੱਗੇ ਆ ਗਏ ਭੱਟ ਭਿੱਖਾ ਜੀ, ਚੌਥੇ ਭੱਟ। ਭੱਟ ਭਿੱਖਾ ਜੀ ਦੀ ਪਹਿਲੇ ਸਵਈਆਂ ਵਿੱਚ ਕੋਈ ਬਾਣੀ ਨਹੀਂ ਗੀ, ਕੋਈ ਸ਼ਬਦ ਨਹੀਂ ਹੈ। ਦੂਜੇ ਸਵਈਆਂ ਵਿੱਚ ਕੋਈ ਸ਼ਬਦ ਨਹੀਂ ਹੈ। ਤੀਜੇ ਸਵਈਆਂ ਦੇ ਵਿੱਚ ਉਹਨਾਂ ਦੀ ਬਾਣੀ ਆਈ ਹੈ ਦੋ ਸ਼ਬਦ। ਉਹਨਾਂ ਦੇ ਟੋਟਲ ਦੋ ਸ਼ਬਦ ਹੀ ਭੱਟ ਭਿੱਖਾ ਜੀ ਦੇ ਆਏ ਨੇ, ਦੋ ਸ਼ਬਦ ਤੀਜੇ ਸਵਈਆਂ ਦੇ ਵਿੱਚ। ਚੌਥੇ ਤੇ ਪੰਜਵੇਂ ਸਵਈਆਂ ਵਿੱਚ ਕੋਈ ਬਾਣੀ ਉਹਨਾਂ ਦੀ, ਕੋਈ ਸ਼ਬਦ ਨਹੀਂ ਆਇਆ। ਅੱਗੇ ਆ ਗਿਆ ਭੱਟ ਸੱਲ ਜੀ। ਆਪਾਂ 11 ਭੱਟਾਂ ਦੇ ਨਾਮ ਲੈਣੇ ਨੇ, ਇਹ ਹੁਣ ਪੰਜਵਾਂ ਭੱਟ ਹੈ, ਭੱਟ ਸੱਲ ਜੀ। ਭੱਟ ਸੱਲ ਜੀ ਦੇ ਤੀਜੇ ਸਵਈਆਂ ਵਿੱਚ ਬਾਣੀ ਆਈ ਹੈ, ਇੱਕ ਸ਼ਬਦ ਆਇਆ ਹੈ ਤੀਜੇ ਸਵਈਆਂ ਵਿੱਚ, ਨਾ ਪਹਿਲੇ ਵਿੱਚ ਨਾ ਦੂਜੇ ਵਿੱਚ ਸ਼ਬਦ ਕੋਈ ਨਹੀਂ ਆਇਆ। ਤੀਜੇ ਸਵਈਆਂ ਵਿੱਚ ਇੱਕ ਸ਼ਬਦ ਆਇਆ ਤੇ ਚੌਥੇ ਸ਼ਬਦ ਵਿੱਚ ਦੋ ਸ਼ਬਦ ਆਏ ਨੇ। ਚੌਥੇ ਸਵਈਆਂ ਵਿੱਚ ਦੋ ਸ਼ਬਦ ਆਏ ਨੇ ਭੱਟ ਸੱਲ ਜੀ ਦੇ, ਇੱਕ ਤੇ ਦੋ, ਤਿੰਨ ਸ਼ਬਦ ਟੋਟਲ ਸਵਈਆਂ ਦੇ ਵਿੱਚ ਆਏ ਨੇ, ਤੀਜੇ ਵਿੱਚ ਤੇ ਚੌਥੇ ਸਵਈਆਂ ਦੇ ਵਿੱਚ। ਪੰਜਵੇਂ ਸਵਈਆਂ ਵਿੱਚ ਉਹਨਾਂ ਦਾ ਕੋਈ ਵੀ ਸ਼ਬਦ ਨਹੀਂ ਆਇਆ। ਅੱਗੇ ਭੱਟ ਆ ਗਿਆ ਭੱਲ ਜੀ, ਛੇਵਾਂ। ਭੱਟ ਭੱਲ ਜੀ ਦਾ ਪਹਿਲੇ ਸਵਈਆਂ ਵਿੱਚ, ਦੂਜੇ ਸਵਈਆਂ ਦੇ ਵਿੱਚ ਕੋਈ ਸ਼ਬਦ ਨਹੀਂ ਹੈਗਾ। ਤੀਜੇ ਸਵਈਆਂ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ ਭੱਟ ਭੱਲ ਜੀ ਦਾ। ਅਗਲੇ ਚੌਥੇ ਸਵਈਏ ਫਿਰ ਆ ਗਏ, ਫਿਰ ਆ ਗਏ ਪੰਜਵੇਂ ਸਵਈਏ, ਇਹਨਾਂ ਦੇ ਵਿੱਚ ਉਹਨਾਂ ਦੀ ਕੋਈ ਬਾਣੀ ਨਹੀਂ ਦਰਜ ਹੈ ਭੱਟ ਭੱਲ ਜੀ ਦੀ। ਉਹਨਾਂ ਦੇ ਤੀਜੇ ਸਵਈਆਂ ਵਿੱਚ ਇੱਕ ਹੀ ਸ਼ਬਦ ਆਉਂਦਾ ਹੈ। ਅੱਗੇ ਆਜੋ ਭੱਟ ਨਲ ਜੀ। ਭੱਟ ਨਲ ਜੀ ਦੀ ਬਾਣੀ ਪਹਿਲੇ ਸਵਈਆਂ ਵਿੱਚ, ਦੂਜੇ ਸਵਈਆਂ ਦੇ ਵਿੱਚ ਕੋਈ ਸ਼ਬਦ ਨਹੀਂ ਹੈ, ਤੀਜੇ ਸਵਈਆਂ ਵਿੱਚ ਵੀ ਕੋਈ ਸ਼ਬਦ ਨਹੀਂ ਆਉਂਦਾ। ਚੌਥੇ ਸਵਈਆਂ ਦੇ ਵਿੱਚ ਉਹਨਾਂ ਦੇ 16 ਸ਼ਬਦ ਆਉਂਦੇ ਨੇ। ਚੌਥੇ ਸਵਈਆਂ ਦੇ ਵਿੱਚ 16 ਸ਼ਬਦ ਆਉਂਦੇ ਨੇ, ਪੰਜਵੇਂ ਸਵਈਆਂ ਦੇ ਵਿੱਚ ਉਹਨਾਂ ਦੀ ਕੋਈ ਵੀ ਬਾਣੀ ਦਰਜ ਨਹੀਂ ਹੈ। 16 ਸ਼ਬਦ ਆਉਂਦੇ ਨੇ ਸਿਰਫ ਚੌਥੇ ਸਵਈਆਂ ਦੇ ਵਿੱਚ। ਅੱਗੇ ਆ ਗਿਆ ਭੱਟ ਗਯੰਦ ਜੀ। ਭੱਟ ਗਯੰਦ ਜੀ ਦੀ ਬਾਣੀ ਪਹਿਲੇ ਸਵਈਆਂ ਵਿੱਚ, ਦੂਜੇ ਸਵਈਆਂ ਦੇ ਵਿੱਚ, ਤੀਜੇ ਸਵਈਆਂ ਦੇ ਵਿੱਚ ਉਹਨਾਂ ਦੀ ਕੋਈ ਬਾਣੀ ਨਹੀਂ ਦਰਜ ਹੈ ਤੇ ਚੌਥੇ ਸਵਈਆਂ ਦੇ ਵਿੱਚ 13 ਸ਼ਬਦ ਆਉਂਦੇ ਨੇ ਭੱਟ ਗਯੰਦ ਜੀ ਦੀ। ਭੱਟ ਗਯੰਦ ਜੀ ਦੀ 13 ਸ਼ਬਦ ਚੌਥੇ ਸਵਈਆਂ ਵਿੱਚ ਆ ਰਹੀ ਹੈ ਤੇ ਪੰਜਵੇਂ ਸਵਈਆਂ ਦੇ ਵਿੱਚ ਉਹਨਾਂ ਦੀ ਕੋਈ ਵੀ ਬਾਣੀ ਨਹੀਂ ਹੈ ਭੱਟ ਗਯੰਦ ਜੀ ਦੀ। ਅੱਗੇ ਭੱਟ ਆ ਗਿਆ ਭੱਟ ਮਥੁਰਾ ਜੀ ਤੇ ਭੱਟ ਬਲ ਜੀ।
ਭੱਟ ਮਥੁਰਾ ਜੀ ਦੀ ਬਾਣੀ ਪਹਿਲੇ ਸਵਈਆਂ ਵਿੱਚ, ਦੂਜੇ ਸਵਈਆਂ ਵਿੱਚ, ਤੀਜੇ ਸਵਈਆਂ ਵਿੱਚ ਤੇ ਪੰਜਵੇਂ ਸਵਈਆਂ ਵਿੱਚ ਕੋਈ ਵੀ, ਪਹਿਲੇ ਸਵਈਆਂ ਵਿੱਚ, ਦੂਜੇ ਸਵਈਆਂ ਵਿੱਚ, ਤੀਜੇ ਸਵਈਆਂ ਵਿੱਚ ਕੋਈ ਬਾਣੀ ਦਰਜ ਨਹੀਂ ਹੈ। ਚੌਥੇ ਸਵਈਆਂ ਵਿੱਚ ਤੇ ਪੰਜਵੇਂ ਸਵਈਆਂ ਵਿੱਚ 7-7 ਸ਼ਬਦ ਉਹਨਾਂ ਦੇ ਦਰਜ ਨੇ ਭੱਟ ਮਥੁਰਾ ਜੀ ਦੇ। ਭੱਟ ਮਥੁਰਾ ਜੀ ਦੇ 7 ਸ਼ਬਦ ਨੇ ਚੌਥੇ ਸਵਈਆਂ ਵਿੱਚ ਤੇ ਪੰਜਵੇਂ ਸਵਈਆਂ ਵਿੱਚ ਵੀ 7 ਸ਼ਬਦ ਆਉਂਦੇ ਨੇ। ਟੋਟਲ 14 ਸ਼ਬਦ ਬਣਦੇ ਨੇ ਭੱਟ ਮਥੁਰਾ ਜੀ ਦੇ। ਅੱਗੇ ਭੱਟ ਆ ਗਿਆ ਬਲ। ਭੱਟ ਬਲ ਜੀ ਦੇ ਪਹਿਲੇ ਸਵਈਆਂ ਵਿੱਚ, ਦੂਜੇ ਸਵਈਆਂ ਵਿੱਚ, ਤੀਜੇ ਸਵਈਆਂ ਵਿੱਚ ਕੋਈ ਵੀ ਬਾਣੀ ਦਰਜ ਨਹੀਂ ਹੈ। ਚੌਥੇ ਸਵਈਆਂ ਦੇ ਵਿੱਚ ਭੱਟ ਬਲ ਜੀ ਦੇ 5 ਸ਼ਬਦ ਆਉਂਦੇ ਨੇ ਚੌਥੇ ਸਵਈਆਂ ਵਿੱਚ। ਪੰਜਵੇਂ ਸਵਈਆਂ ਵਿੱਚ ਭੱਟ ਬਲ ਜੀ ਦਾ ਕੋਈ ਵੀ ਸ਼ਬਦ ਦਰਜ ਨਹੀਂ ਹੈ। ਅੱਗੇ ਆ ਜਾਓ ਭੱਟ ਹਰਬੰਸ ਜੀ। ਭੱਟ ਹਰਬੰਸ ਜੀ ਦੀ ਪਹਿਲੇ ਸਵਈਆਂ ਵਿੱਚ, ਦੂਜੇ ਸਵਈਆਂ ਵਿੱਚ, ਤੀਜੇ ਸਵਈਆਂ ਵਿੱਚ, ਚੌਥੇ ਸਵਈਆਂ ਵਿੱਚ ਕੋਈ ਵੀ ਬਾਣੀ ਦਰਜ ਨਹੀਂ ਹੈ। ਭੱਟ ਹਰਬੰਸ ਜੀ ਦੀ ਬਾਣੀ, ਅਖੀਰਲੇ ਭੱਟ ਨੇ ਇਹ ਭੱਟ ਹਰਬੰਸ ਜੀ। ਭੱਟ ਹਰਬੰਸ ਜੀ ਦੀ 4 ਸਵਈਆਂ ਵਿੱਚ ਕੋਈ ਬਾਣੀ ਦਰਜ ਨਹੀਂ ਹੈ ਤੇ ਪੰਜਵੇਂ ਜਿਹੜੇ ਸ਼ਬਦ ਨੇ, ਪੰਜਵੇਂ ਸਵਈਏ ਨੇ, ਮਹੱਲੇ ਪੰਜਵੇਂ ਕੇ, ਉਹਨਾਂ ਦੇ ਵਿੱਚ ਟੋਟਲ 2 ਸ਼ਬਦ ਭੱਟ ਹਰਬੰਸ ਜੀ ਦੇ ਦਰਜ ਨੇ। ਸੋ ਸੰਗਤ ਜੀ, ਇਹ ਜਿਹੜੇ 5 ਸਵਈਏ ਨੇ, ਪਹਿਲੇ, ਦੂਜੇ, ਤੀਜੇ, ਚੌਥੇ, ਪੰਜਵੇਂ ਕੇ, ਇਹ ਸਵਈਏ ਜੋ ਭੱਟਾਂ ਨੇ ਉਚਾਰਨ ਕੀਤੇ ਨੇ, ਆਪ ਜੀ ਨੇ ਇਹਨਾਂ ਦਾ ਵੇਰਵਾ ਕਾਪੀ ਤੇ ਜ਼ਰੂਰ ਲਿਖ ਲੈਣਾ, ਕਿਉਂਕਿ ਇਹ ਗੁਰਬਾਣੀ ਵਾਸਤੇ ਨੌਲੇਜ ਹੈ। ਇਸ ਚੀਜ਼ਾਂ ਦਾ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।